ਮੈਂ ਉਸ ਪੀੜਤ ਪਰਿਵਾਰ ਦੇ ਘਰ ਦੇ ਵਿੱਚ ਮੌਜੂਦ ਹਾਂ ਜੋ Amritsar ਦੇ ਨਾਲ ਸੰਬੰਧ ਰੱਖਦੇ ਨੇ, ਰਜਿੰਦਰ ਸਿੰਘ, ਜਿਨ੍ਹਾਂ ਦੀ ਲੱਤ ਦੇ ਉੱਤੇ ਗੋਲੀ ਮਾਰੀ ਜਾਂਦੀ ਹੈ। ਔਰ ਇਹ ਵੀ ਮੈਂ ਨਾਲ ਦੀ ਨਾਲ ਦੱਸ ਦਿਆਂ ਕਿ ਉਹਨਾਂ ਦੀ ਲੱਤ ਜੋ ਹੈ ਉਹ ਡਾਕਟਰਾਂ ਵੱਲੋਂ ਕੱਟ ਦਿੱਤੀ ਗਈ ਹੈ। ਤਾਂ ਕਿੰਨਾ ਕੁ ਜ਼ਿਆਦਾ ਅਸੀਂ ਕਹਿ ਸਕਦੇ ਹਾਂ ਕਿ ਇਹ ਭਿਆਨਕ ਪੂਰਾ ਘਟਨਾਕ੍ਰਮ ਹੈ। ਤਾਂ Amritsar ਦੇ ਦਸ਼ਮੇਸ਼ ਐਵਨਿਊ ਦੇ ਵਿੱਚ ਦਸ਼ਮੇਸ਼ ਨਗਰ, ਤਾਂ ਉਹਨਾਂ ਦੇ ਘਰ ਦੇ ਵਿੱਚ ਪਹੁੰਚੇ ਹੋਏ ਹਾਂ। ਪਰਿਵਾਰ ਦੇ ਨਾਲ ਗੱਲਬਾਤ ਵੀ ਕਰਾਂਗੇ ਕਿਉਂਕਿ ਉਹਨਾਂ ਦੀ ਪਤਨੀ ਵੱਲੋਂ ਇਹ ਪੂਰੀ ਜਿਹੜੀ ਵੀਡੀਓ ਹੈ ਉਹ ਆਪਣੇ ਮੋਬਾਈਲ ਦੇ ਵਿੱਚ ਬਣਾਈ ਜਾਂਦੀ ਹੈ, ਜੋ ਕਿ ਭਾਵੇਂ ਕਾਫੀ ਅਸੀਂ ਕਹੀਏ ਕਿ ਸਮਾਂ ਇਸ ਨੂੰ ਹੋ ਚੁੱਕਿਆ ਹੈ। 22/9/2024 ਦਾ ਪੂਰਾ ਇਹ ਵਾਕਿਆ ਹੈ ਔਰ 24/9/2025 ਨੂੰ ਇਹ FIR ਦਰਜ ਕੀਤੀ ਜਾਂਦੀ ਹੈ। ਪਰ ਪਰਿਵਾਰ ਵੱਲੋਂ ਇਹ ਵੀਡੀਓ ਹੁਣ ਮੀਡੀਆ ਦੇ ਸਾਹਮਣੇ ਇਸ ਕਰਕੇ ਲਿਆਂਦੀ ਗਈ ਹੈ ਕਿਉਂਕਿ ਪੁਲਿਸ ਵੱਲੋਂ ਹੁਣ ਤੱਕ ਗ੍ਰਿਫਤਾਰੀ ਜਿਹੜੀ ਹੈ ਕੋਈ ਨਹੀਂ ਕੀਤੀ ਗਈ। ਤਾਂ ਹੁਣ ਥੋੜੀ ਦੇਰ ਦੇ ਵਿੱਚ ਅਸੀਂ ਰਜਿੰਦਰ ਸਿੰਘ ਔਰ ਉਹਨਾਂ ਦੀ ਜਿਹੜੀ ਧਰਮ ਪਤਨੀ ਹੈ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਆਖਿਰਕਾਰ ਇਹ ਪੂਰਾ ਜਿਹੜਾ ਵਾਕਿਆ ਕਿਸ ਤਰੀਕੇ ਦੇ ਨਾਲ ਵਾਪਰਿਆ, ਕੀ ਪੈਸੇ ਦਾ ਲੈਣ ਦੇਣ ਸੀ। ਤਾਂ ਥੋੜੀ ਦੇਰ ਦੇ ਵਿੱਚ ਅਸੀਂ ਉਸ ਪੀੜਤ ਪਰਿਵਾਰ ਦੇ ਨਾਲ ਗੱਲਬਾਤ ਕਰਾਂਗੇ। ਰਜਿੰਦਰ ਸਿੰਘ ਉਹਨਾਂ ਦਾ ਨਾਮ ਹੈ ਜਿਨ੍ਹਾਂ ਦੇ ਇਹ ਗੋਲੀ ਮਾਰੀ ਗਈ ਸੀ ਲੱਤ ਦੇ ਉੱਤੇ, ਔਰ ਉਸ ਵੇਲੇ ਰਜਿੰਦਰ ਸਿੰਘ ਦੀ ਪਤਨੀ ਔਰ ਡਰਾਈਵਰ ਜਿਹੜੇ ਨੇ ਉਹ ਪਿੰਡ ਕੂਕੇਵਾਲ ਦੇ ਵਿੱਚ ਪਹੁੰਚੇ ਹੋਏ ਸੀ, ਜਿੱਥੇ ਉਹਨਾਂ ਦਾ ਜਿਹੜਾ ਦੋਸਤ ਦੱਸਿਆ ਜਾ ਰਿਹਾ ਜਿਸ ਵੱਲੋਂ ਬੇਰਹਿਮੀ ਦੇ ਨਾਲ ਇਹ ਜਿਹੜੀ ਫਾਇਰਿੰਗ ਹੈ ਉਹ ਕੀਤੀ ਗਈ, ਗੋਲੀ ਚਲਾਈ ਗਈ। ਔਰ ਗੋਲੀ ਚਲਾਉਣ ਤੋਂ ਬਾਅਦ ਜੋ ਹਾਲਾਤ ਜਾਂ ਜਿਹੜੀਆਂ ਤਸਵੀਰਾਂ ਸਾਹਮਣੇ ਆਈਆਂ ਉਹ ਹਾਲਾਂਕਿ ਟੀਵੀ ਦੇ ਉੱਤੇ ਨਹੀਂ ਦਿਖਾਈਆਂ ਜਾ ਸਕਦੀਆਂ, ਉਹ ਕਾਫੀ ਹੈਰਾਨ ਔਰ ਪਰੇਸ਼ਾਨ ਕਰਨ ਵਾਲੀਆਂ ਨੇ ਕਿਉਂਕਿ ਲਹੂ ਲੁਹਾਨ ਹੋਏ ਰਜਿੰਦਰ ਸਿੰਘ ਨੂੰ ਤੁਰੰਤ ਹਸਪੀਟਲ ਦੇ ਵਿੱਚ ਲਿਜਾਇਆ ਜਾਂਦਾ ਹੈ। ਹਸਪੀਟਲ ਦੇ ਵਿੱਚ ਲਿਜਾਏ ਜਾਣ ਤੋਂ ਬਾਅਦ 2 ਦਿਨ ਕਿਉਂਕਿ ਉਹ ਬਿਆਨ ਦਰਜ ਕਰਵਾਉਣ ਦੀ ਹਾਲਤ ਦੇ ਵਿੱਚ ਨਹੀਂ ਸਨ, ਇਸੇ ਕਰਕੇ 22/9 ਦਾ ਇਹ ਵਾਕਿਆ ਸੀ ਔਰ 24/9 ਨੂੰ ਜਿਹੜਾ FIR ਹੈ ਉਹ ਦਰਜ ਕੀਤੀ ਜਾਂਦੀ ਹੈ। ਰਜਿੰਦਰ ਸਿੰਘ ਔਰ ਉਹਨਾਂ ਦੇ ਜਿਹੜੇ ਧਰਮ ਪਤਨੀ, ਇਸ ਵੇਲੇ ਤੁਸੀਂ ਦੇਖੋ ਕਿ ਲੱਤ ਜਿਹੜੀ ਹੈ ਉਹ ਕੱਟ ਦਿੱਤੀ ਗਈ ਹੈ। ਪੂਰੀ ਘਟਨਾ ਬਾਰੇ ਅਸੀਂ ਗੱਲਬਾਤ ਵੀ ਕਰਾਂਗੇ। ਤਾਂ ਰਜਿੰਦਰ ਸਿੰਘ ਜਿਹੜੇ ਇਸ ਵੇਲੇ ਸਾਡੇ ਨਾਲ ਮੌਜੂਦ ਨੇ। ਰਜਿੰਦਰ ਜੀ, ਪੂਰੀ ਘਟਨਾ ਦੇ ਪਿੱਛੇ ਕਾਰਨ ਕੀ ਹੈ? ਕਿਉਂਕਿ ਪੈਸੇ ਦੇ ਲੈਣ ਦੇਣ ਦੀ ਗੱਲ ਕਹੀ ਜਾ ਰਹੀ ਹੈ, ਲੋਕ ਜਾਣਨਾ ਚਾਹੁੰਦੇ ਹੋਣਗੇ ਕਿਉਂਕਿ ਇਸ ਵੇਲੇ ਉਹ ਤਸਵੀਰਾਂ ਪੂਰੀ ਦੁਨੀਆ ਦੇਖ ਰਹੀ ਹੈ।
ਪੈਸੇ ਲੈਣੇ ਜੀ, ਪੈਸੇ ਮੰਗਣ ਗਿਆ, ਆਪਣੀ ਲੱਤ ਗਵਾ ਕੇ ਆ ਗਏ ਜੀ। ਪੈਸੇ ਲੈਣੇ ਜੀ, 22 ਸਾਲ ਪਹਿਲੋਂ ਦੇ ਪੈਸੇ ਸੀ ਜੀ। ਟਰਨਾ ਕਰਨੀ, ਅੱਜ ਦਿੰਦੇ ਆ, ਕੱਲ ਦੇਣਾ, ਮਤਲਬ ਜਦੋਂ ਵੀ ਉਹ ਕਹਿੰਦਾ ਰਿਹਾ ਮੈਂ ਆ ਜਾਂਦਾ ਰਿਹਾ। 6-6 ਮਹੀਨੇ ਦਾ ਟਾਈਮ ਦਿੱਤਾ, ਸਾਲ ਸਾਲ ਦਾ, 2-2 ਸਾਲ ਦਾ ਟਾਈਮ ਦਿੱਤਾ, ਮੈਂ ਫੇਰ ਆ ਜਾਂਦਾ ਰਿਹਾ। ਮੈਂ ਪਾਗਲ ਥੋੜਾ ਉਹਦੇ ਘਰ ਜਾ ਕੇ ਪਾਉਂਗਾ। ਹੁਣ ਪਤਾ ਲੱਗਾ ਉਲਟਾ ਸਾਡੇ ਤੇ ਪਰਚਾ ਕਰਵਾ ਰਹੇ ਆ। ਪਰਚਾ ਕਰਵਾ ਕੇ ਫਿਰ ਮੁੜ ਕੇ ਰਾਜ਼ੀਨਾਮੇ ਦਾ ਦਬਾਅ ਪਾਉਣਗੇ। ਹੁਣ ਰੱਬ ਜਾਣੇ ਉਹਦਾ ਜ਼ੋਰ ਹੈ ਜੀ।
ਤੁਹਾਡੇ ਕੋਲ ਵੀ ਕੋਈ ਵੈਪਨ ਸੀ ਜਾਂ ਤੁਸੀਂ ਵੀ ਕੋਈ ਗੋਲੀ?
ਨਾ ਜੀ, ਇਹ ਤੇ ਬਿਲਕੁਲ ਖਾਲੀ ਹੱਥ ਸੀ, ਖਾਲੀ ਹੱਥ।
ਕੋਈ ਅਸੀਂ ਦਰਵਾਜ਼ਾ ਖੜਕਾ ਕੇ ਗਏ ਆ, 2 ਦਿਨ ਪਹਿਲੋਂ ਫੋਨ ਕੀਤਾ, ਉਹਨੇ ਫੋਨ ਨਹੀਂ ਉਠਾਇਆ। ਇੱਕ ਦਿਨ ਪਹਿਲੋਂ ਫੋਨ ਨਹੀਂ ਉਹਨਾਂ ਨੇ ਉਠਾਇਆ। ਫਿਰ ਅਸੀਂ ਘਰ ਗਏ ਆ, ਡਰਾਇੰਗ ਰੂਮ 'ਚ ਬਹਾ ਕੇ ਉਹਦੀ ਵਾਈਫ ਨਾਲ ਗਈ, ਉਹਨਾਂ ਅੰਦਰੋਂ ਰਫਲ ਕੱਢ ਕੇ ਲਿਆਏ ਆ ਤੇ ਮੈਂ ਕਿਹਾ ਡਰਾ ਰਿਹਾ, ਉਹਨੇ ਮੇਰੇ ਤੇ ਰਫਲ ਤਾਣਤੀ ਆ।
ਆ ਵੀਡੀਓ 'ਚ ਅਸੀਂ ਸੁਣ ਵੀ ਰਹੇ ਹਾਂ, ਤੁਸੀਂ ਕਹਿ ਰਹੇ ਹੋ ਕਿ ਵੀਡੀਓ ਬਣਾਇਆ।
ਹਾਂਜੀ, ਤੇ ਮੈਂ ਕਿਹਾ ਡਰਾ ਰਿਹਾ, ਮੈਂ ਕਿਹਾ ਮਾਰ ਵੀ ਜਦ ਲਿਆਂਦੀ ਉਹਦੇ, ਉਹਨੇ ਮੇਰੇ ਗੋਲੀ ਮਾਰਤੀ ਬਸ ਇੰਨੀ ਗੱਲ ਦੇ ਵਿੱਚ ਹੀ।
ਤੇ ਤੁਹਾਡੀ ਉਹਨਾਂ ਨਾਲ ਕਿੰਨੀ ਕੁ ਪੁਰਾਣੀ ਸਾਂਝ ਹੈ, ਕੋਈ ਰਿਸ਼ਤੇਦਾਰੀ ਹੈ ਜਾਂ ਕੀ ਸਾਂਝ?
ਨਹੀਂ, ਯਾਰੀ ਦੋਸਤੀ ਹੈ ਜੀ ਮੇਰੀ 25 30 ਸਾਲ ਪਹਿਲੋਂ ਦੀ ਯਾਰੀ ਦੋਸਤੀ ਆ। ਤੇ ਉਹ ਯਾਰੀ ਦੋਸਤੀ ਦੇ ਥਰੂ ਉਹਨੇ ਪੈਸੇ ਮੰਗ ਲਏ ਉਧਾਰੇ ਤੇ ਮੁੜ ਕੇ ਮਤਲਬ ਅਨਾਕਨੀ ਕਰ ਕਰਕੇ ਤੇ ਦਿੰਦਾ ਨਹੀਂ।
ਤੇ ਉਹ ਕੀ ਕੰਮ ਕੀ ਕਾਰ ਕੀ ਉਹਨਾਂ ਦਾ?
ਕੰਮ ਖੇਤੀਬਾੜੀ ਹੈ ਜੀ। ਉਹਦੀ ਭਰਾ ਦੇ ਨਾਲ ਵੀ ਉਹਦੇ ਝਗੜੇ ਚੱਲਦੇ, ਮੁੰਡਾ ਉਹਦਾ ਕੈਨੇਡਾ ਦਾ ਤੇ ਉਹ ਆਂਦਾ ਮੈਂ ਜਿੱਥੇ ਭਗਵੰਤ ਸਾਹਿਬ ਆਏ ਨੇ ਉਧਰ ਮੇਰੀ ਵੀ ਮਤਲਬ ਉਹ ਪਰਿਵਾਰ 'ਚ ਮੇਰੀ ਸ਼ਾਦੀ ਹੋਈ ਆ, ਤੇ ਉਧਰੋਂ ਉਹ ਬੇਟਾ ਉਹਦਾ ਦਬਾਅ ਪਾ ਰਿਹਾ ਜੀ, ਸਿਆਸੀ ਦਬਾਅ ਪਾ ਰਿਹਾ ਜੀ।
ਮਤਲਬ ਸਿਆਸੀ ਦਬਾਅ ਪਾਇਆ ਜਾ, ਕਿਉਂਕਿ ਜਿਹੜੀ ਹੁਣ ਤੱਕ ਅਸੀਂ ਵੀਡੀਓ ਦੇਖੀ, ਇੱਕ ਵਾਰ ਮੈਂ ਪਹਿਲਾਂ ਤਸਵੀਰਾਂ ਦਿਖਾ ਦਿਆਂ ਕਿ ਇੱਕ ਲੜਾਈ ਦੇ ਵਿੱਚ ਤੁਸੀਂ ਦੇਖੋ ਕਿ ਇੱਕ ਸ਼ਖਸ ਨੂੰ ਆਪਣੀ ਲੱਤ ਤੱਕ ਗਵਾਉਣੀ ਪੈ ਜਾਂਦੀ ਹੈ। ਹਾਲਾਂਕਿ ਜਿਹੜੀਆਂ ਤਸਵੀਰਾਂ ਉਸ ਵੇਲੇ ਦੀਆਂ ਮੌਕੇ ਦੀਆਂ ਇਹਨਾਂ ਵੱਲੋਂ ਮੋਬਾਈਲ ਦੇ ਵਿੱਚ ਬਣਾਈਆਂ ਗਈਆਂ, ਉਹ ਅਸੀਂ ਦਿਖਾ ਨਹੀਂ ਸਕਦੇ ਕਿਉਂਕਿ ਉਹ ਤਸਵੀਰਾਂ ਪਰੇਸ਼ਾਨ ਕਰ ਸਕਦੀਆਂ ਨੇ। ਪਰ ਇੱਕ ਸ਼ਖਸ ਤੁਸੀਂ ਦੇਖੋ ਹੱਟਾ ਕੱਟਾ ਜੋ ਹੋਵੇ ਔਰ ਆਪਣੇ ਪਰਿਵਾਰ ਦੇ ਵਿੱਚ ਸ਼ਾਂਤੀ ਦੇ ਨਾਲ ਰਹਿ ਰਿਹਾ ਸੀ ਔਰ ਆਪਣੇ ਹੀ ਪੈਸੇ ਉਹਨਾਂ ਦਾ ਕਹਿਣਾ ਕਿ ਮੰਗਣ ਦੇ ਲਈ ਮੈਂ ਆਪਣੀ ਪਤਨੀ ਔਰ ਡਰਾਈਵਰ ਦੇ ਨਾਲ ਉੱਥੇ ਪਹੁੰਚਦਾ, ਪਰ ਉੱਥੇ ਜੋ ਹੈ ਤੁਸੀਂ ਦੇਖੋ ਕਿ ਕਿਸ ਤਰੀਕੇ ਦੇ ਨਾਲ ਸ਼ਰੇਆਮ ਗੋਲੀ ਚਲਾ ਦਿੱਤੀ ਜਾਂਦੀ ਹੈ। ਪਰ ਹੁਣ ਇਸ ਕਰਕੇ ਹੈਰਾਨੀ ਹੋ ਰਹੀ ਹੈ, ਇੱਕ ਤਾਂ 24/9 ਨੂੰ FIR ਦਰਜ ਹੋਈ ਸੀ, ਇੰਨੇ ਦਿਨਾਂ ਬਾਅਦ ਇਹ ਵੀਡੀਓ ਬਾਹਰ ਆਈ ਹੈ। ਵੀਡੀਓ ਮੀਡੀਆ ਦੇ ਵਿੱਚ ਲਿਆਉਣ ਦਾ ਤੁਹਾਡਾ ਮਕਸਦ ਕੀ ਹੈ?
ਮਕਸਦ ਸਾਡੀ ਪੁਲਿਸ ਸੁਣ ਨਹੀਂ ਰਹੀ ਜੀ। ਅਸੀਂ ਦੀਨਾਨਗਰ ਵੀ ਫੇਰੇ ਮਾਰੇ, ਫਿਰ ਸਾਡੀ ਇੱਕ ਹਫ਼ਤਾ ਸਾਰ ਨਾਲ ਗੱਡੀ ਲਾ ਛੱਡੀ ਉੱਥੇ, ਤੇ ਉੱਥੇ ਅਵਤਾਰ ਸਿੰਘ ਕਿਹੜੇ ਹੈਗੇ ਸੀ ਉੱਥੇ ਆਪਣੇ ਜਿਹੜੇ SHO ਸਾਹਿਬ ਸੀ, ਇੱਕ ਹਫ਼ਤੇ ਬਾਅਦ ਸਾਡੀ 20,000 ਰੁਪਇਆ ਲੈ ਕੇ ਤੇ ਫਿਰ ਗੱਡੀ ਛੱਡੀ ਉਹਨਾਂ ਨੇ, ਇੰਸਪੈਕਟਰ ਸਾਹਿਬ ਨੇ।
ਯਾਨੀ ਕਿ ਇੱਕ ਤਾਂ ਤੁਹਾਡੇ ਤੇ ਗੋਲੀ ਮਾਰੀ, ਤੁਹਾਨੂੰ ਉੱਤੋਂ ਤੁਹਾਨੂੰ ਹੀ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ।
20,000 ਰੁਪਇਆ ਲੈ ਕੇ ਇੱਕ ਹਫ਼ਤੇ ਬਾਅਦ ਸਾਡੀ ਗੱਡੀ ਛੱਡੀ ਆ ਜੀ। ਉਹ ਵੀ ਪਤਾ ਨਹੀਂ ਕਿੰਨੇ ਸਾਨੂੰ ਚੱਕਰ ਲਾਉਣੇ ਪਏ। ਫਿਰ ਬਟਾਲੇ SSP ਸਾਹਿਬ ਨੂੰ ਅਸੀਂ ਮਿਲੇ, ਹੁਣ ਇਹ ਲਾਸਟ DI ਸਾਹਿਬ ਨੂੰ ਮਿਲੇ। ਫਿਰ ਕਹਿੰਦੇ ਉਹਨੇ ਇਨਕੁਆਇਰੀ ਜੀ ਕਰਵਾਈ ਹੈ ਮਾਰਕ, ਇਨਕੁਆਇਰੀ ਵਾਸਤੇ ਅਸੀਂ 8-10 ਚੱਕਰ ਦੀਨਾਨਗਰ ਮਾਰ ਲਏ ਜੀ, ਉੱਥੋਂ ਵੀ ਕੋਈ ਨਹੀਂ। ਅੱਜ ਕੱਲ 3 ਮਹੀਨੇ ਹੋ ਗਏ ਸਰ, ਉਹ ਘਰ ਬੈਠਾ ਆਪਣੇ, ਅਸੀਂ ਧੱਕੇ ਖਾਣ ਡਏ ਜੀ।
ਤੇ ਤੁਹਾਡੇ ਖਿਲਾਫ ਵੀ ਕੋਈ FIR ਦਰਜ ਹੋਈ?
ਨਹੀਂ, ਅਜੇ ਤੱਕ ਤੇ ਕੋਈ ਨਹੀਂ ਜੀ।
ਮਤਲਬ ਡਰਾਇਆ ਜਾ ਰਿਹਾ ਕਿ ਦਬਾਅ ਬਣਾਇਆ ਜਾ
ਡਰਾਇਆ ਜਾ ਰਿਹਾ ਜੀ। ਮੈਂ ਐਂਟੀਸਪੇਟਰੀ ਬੇਲ ਅਪਲਾਈ ਕੀਤੀ ਹੈ ਜੀ ਵੀ ਹੋ ਸਕਦਾ ਪੋਲੀਟੀਕਲ ਪ੍ਰੈਸ਼ਰ ਆ ਤੇ ਮੇਰੇ ਤੇ ਵੀ ਕੋਈ ਪਰਚਾ ਕਰਾ ਕੇ ਤੇ ਰਾਜੀਨਾਮੇ ਦਾ ਦਬਾਅ ਪਾਇਆ ਜਾਵੇ।
ਰਿਹਾ। ਇਸ ਵੇਲੇ ਤੁਹਾਨੂੰ ਹੋ ਸਕਦਾ ਪੰਜਾਬ ਦੇ CM, DGP ਜਾਂ ਜਿਹੜੇ DIG border range ਨੇ ਸੁਣਦੇ ਹੋਣ, ਸਿੱਧੇ ਤੌਰ ਦੇ ਵਿੱਚ ਤੁਹਾਡੀ ਮੰਗ ਕੀ ਹੈ?
ਸਾਡੀ ਇਹ ਇਨਸਾਫ ਚਾਹੁੰਦੇ ਆ ਜੀ, ਸਾਡੇ ਨਾਲ ਧੱਕਾ ਨਾ ਹੋਵੇ ਔਰ ਸਾਡੇ ਨਾਲ ਲਗਾਤਾਰ ਧੱਕਾ ਹੋ ਰਿਹਾ। ਪੁਲਿਸ ਵੀ ਕਰ ਰਹੀ ਆ।
ਕੀ ਇਨਸਾਫ ਚਾਹੁੰਦੇ ਹੋ? ਕਿਉਂਕਿ ਵੀਡੀਓ ਦੇ ਵਿੱਚ ਸਾਫ਼ ਨਜ਼ਰ ਆ ਰਿਹਾ ਕਿ ਤੁਹਾਡੇ ਗੋਲੀ ਮਾਰੀ ਗਈ।
ਗੋਲੀ ਮਾਰ ਕੇ ਫਿਰ ਆਪਣੇ ਉਹ ਬੰਦਾ ਘਰ ਬੈਠਾ ਜੀ, ਉਦੋਂ ਪੁਲਿਸ ਫੜ ਕੇ ਲੈ ਗਈ ਆ, ਫੜ ਕੇ ਤੇ ਫਿਰ ਉਹਨੂੰ ਜਾ ਕੇ ਛੱਡਤਾ ਵਾ। ਰਫਲ ਉਹਦੀ ਜਮ੍ਹਾਂ ਹੋਈ ਆ, ਉਹਦੀ ਸੀਸੀਟੀਵੀ ਫੁਟੇਜ ਕਢਾਈ ਜਾਵੇ ਉਦੋਂ ਦੀ ਥਾਣੇ ਖੜੇ ਦੀ, ਉਹ ਕਲੀਅਰ ਹੋ ਜਾਏਗਾ ਜੀ ਉਹਦੀ ਫੁਟੇਜ ਦੇ ਵਿੱਚ ਵੀ ਉਹ ਬੰਦਾ ਗਿਆ ਔਰ ਛੱਡਿਆ।
ਤੇ ਤੁਹਾਡਾ ਜਿਹੜਾ ਡਰਾਈਵਰ ਸੀ ਨਾਲ, ਉਹਨੂੰ ਵੀ ਮਾਰਨ ਦੀ ਕੋਸ਼ਿਸ਼ ਕੀਤੀ?
ਉਹਨੂੰ ਉਹ ਡਰਾਈਵਰ ਕਹਿੰਦਾ ਮੇਰੇ ਮਗਰ ਉਹਦਾ ਭਈਆ ਜਿਹੜਾ ਦੌੜਿਆ, ਪਿਸਟਲ ਲੈ ਕੇ ਦੌੜਿਆ, ਉਹਨਾਂ ਨੇ ਦੌੜ ਕੇ ਆਪਣੀ ਪੁਲਿਸ ਕੋਲ ਜਾ ਕੇ ਜਾਨ ਬਚਾਈ ਹੈ।
ਤਾਂ ਬਿਲਕੁਲ ਇਹ ਵੀ ਮੈਂ ਜਾਣਨ ਦੀ ਕੋਸ਼ਿਸ਼ ਕਰਦਾ, ਕਿਉਂਕਿ ਅੰਕਲ ਜਿਹੜੇ ਲੋਕ ਇਹ ਵੀਡੀਓ ਦੇਖ ਰਹੇ ਹੋਣਗੇ, ਉਹ ਉਹਨਾਂ ਦੇ ਦਿਮਾਗ ਦੇ ਵਿੱਚ ਇੱਕ ਇਹ ਸਵਾਲ ਹੈ ਕਿ ਆਖਿਰਕਾਰ ਕਿੰਨੇ ਕੁ ਪੈਸਿਆਂ ਦਾ ਮਸਲਾ ਸੀ ਜਿਹੜਾ ਗੋਲੀ ਤੱਕ ਪਹੁੰਚ ਗਿਆ, ਕਿੰਨਾ ਕੁ ਪੈਸੇ ਦਾ ਰੌਲਾ ਸੀ?
ਪੈਸਾ ਜੀ 22 ਸਾਲ ਪਹਿਲਾਂ ਮੈਂ ਇੱਕ ਕਿੱਲਾ ਜ਼ਮੀਨ ਵੇਚੀ ਸੀ, ਉਹ ਜ਼ਮੀਨ ਵੇਚ ਕੇ ਮੈਂ ਇਹਨੂੰ ਜ਼ਮੀਨ ਦੇ ਪੈਸੇ ਦਿੱਤੇ ਜੀ 5 ਲੱਖ ਰੁਪਈਆ, ਤੇ ਉਹ ਅੱਜ ਜ਼ਮੀਨ ਜਿਹੜੀ ਹੈ 40 ਲੱਖ ਦਾ ਕਿੱਲਾ ਹੈ। ਜੇ ਉਹਨੂੰ ਆਪਾਂ ਵਿਆਜ ਗਿਣੀਏ ਜਾਂ ਦੂਜਾ ਗਿਣੀਏ ਤਾਂ ਰੁਪਈਆ 50-60 ਲੱਖ ਬਣ ਜਾਂਦਾ। ਪਰ ਮੈਨੂੰ ਪੈਸੇ ਨਹੀਂ ਚਾਹੀਦੇ ਜੀ, ਹੁਣ ਮੈਨੂੰ ਇਨਸਾਫ ਚਾਹੀਦਾ ਵਾ।
ਯਾਨੀ ਕਿ 22 ਸਾਲ ਪਹਿਲਾਂ 5 ਲੱਖ ਰੁਪਏ ਦਾ ਰੌਲਾ ਸੀ ਜਿਹੜਾ ਹਾਲੇ ਤੱਕ ਚੱਲ ਰਿਹਾ।
ਪੈਸੇ ਕੋਈ ਗੱਲ ਹਾਂਜੀ ਹਾਂਜੀ, ਹੁਣ ਮੈਨੂੰ ਪੈਸਾ ਨਹੀਂ ਚਾਹੀਦਾ, ਇਨਸਾਫ ਚਾਹੀਦਾ ਜੀ। ਮੈਂ ਉਤਨੇ ਮਰਿਆਂ ਦੇ ਬਰਾਬਰ ਹੀ ਆ ਜੀ, ਮੈਂ ਜਿੰਦਾ ਕਾਹਦਾ।
ਤਾਂ ਬਿਲਕੁਲ ਜਿਸ ਤਰੀਕੇ ਦੇ ਨਾਲ ਇਹਨਾਂ ਦਾ ਕਹਿਣਾ ਹੈ ਕਿ 22 ਸਾਲ ਪਹਿਲਾਂ 5 ਲੱਖ ਰੁਪਏ ਦਾ ਰੌਲਾ ਸੀ ਔਰ ਜ਼ਮੀਨ ਦਾ ਰੌਲਾ ਸੀ, ਜੋ ਕਿ ਹੁਣ ਕਈ ਲੱਖਾਂ ਕਰੋੜਾਂ ਦੇ ਵਿੱਚ ਪਹੁੰਚ ਗਿਆ ਹੋਵੇਗਾ। ਤਾਂ ਉਹਨਾਂ ਦੇ ਜਿਹੜੇ ਧਰਮ ਪਤਨੀ ਨੇ, ਜਿਨ੍ਹਾਂ ਵੱਲੋਂ ਇਹ ਵੀਡੀਓ ਬਣਾਈ ਗਈ ਸੀ, ਉਹਨਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਆਖਿਰਕਾਰ ਉਹਨਾਂ ਦਾ ਕੀ ਕੁਝ ਕਹਿਣਾ ਹੈ। ਤੁਸੀਂ ਭੈਣ ਜੀ, ਜਿਹੜੀ ਵੀਡੀਓ ਹੈ ਤੁਹਾਡੇ ਫੋਨ ਦੇ ਵਿੱਚ ਬਣਾਈ ਗਈ ਸੀ, ਉਸ ਵੇਲੇ ਮਾਹੌਲ ਕੀ ਸੀ? ਕਿਉਂਕਿ ਆਵਾਜ਼ਾਂ ਸੁਣ ਰਹੀਆਂ ਨੇ ਉਹਦੇ ਵਿੱਚ, ਇਹ ਤੁਹਾਨੂੰ ਕਹਿ ਰਹੇ ਨੇ ਵੀਡੀਓ ਬਣਾ, ਵੀਡੀਓ ਬਣਾ, ਔਰ ਇਹ ਜਿਸ ਤਰ੍ਹਾਂ ਅਸੀਂ ਰਜਿੰਦਰ ਸਿੰਘ ਹੋਣਾ ਨਾਲ ਗੱਲ ਕੀਤੀ, ਉਹਨਾਂ ਦਾ ਕਹਿਣਾ ਸੀ ਮੈਨੂੰ ਲੱਗਿਆ ਕਿ ਸ਼ਾਇਦ ਡਰਾ ਰਿਹਾ ਉਹ ਬੰਦਾ। ਤੁਸੀਂ ਦੱਸੋ ਕਿ ਉਸ ਵੇਲੇ ਵਾਪਰਿਆ ਕੀ?
ਹਾਂਜੀ, ਉਦੋਂ ਤਾਂ ਜਦੋਂ ਮੈਂ ਤਾਂ ਵੈਸੇ ਵੀਡੀਓ ਬਣਾਉਂਦੀ, ਮੈਨੂੰ ਇਹ ਥੋੜੀ ਪਤਾ ਸੀ ਵੀ ਉਹਨਾਂ ਨੇ ਗੋਲੀ ਚਲਾ ਦੇਣੀ। ਉਹ ਤੇ ਜਦੋਂ ਆਪਾਂ ਉਹਨਾਂ ਦੇ ਅੰਦਰ ਵੜੇ, ਉਹਨਾਂ ਨੇ ਸਾਨੂੰ, ਇਹ ਪਹਿਲਾਂ ਚਲੇ ਗਏ ਅੰਦਰ, ਅਸੀਂ ਪਿੱਛੇ ਇਹਨਾਂ ਦੇ ਗਏ ਤੇ ਸਾਡੇ ਵੱਲ ਵੇਖ ਕੇ ਉਹਨਾਂ ਨੇ ਉਸ ਵੇਲੇ ਇਸ ਤਰ੍ਹਾਂ ਆਪਾਂ ਸੋਫੇ ਤੇ ਬੈਠੇ ਆ ਜੇ, ਤੇ ਉਹ ਦੋਵੇਂ ਜਣ ਮੀਆਂ ਬੀਬੀ ਅੰਦਰ ਚਲੇ ਗਏ ਤੇ ਉਹਨਾਂ ਨੇ ਆਪਣੀ ਉਹ ਲੈ ਗਏ ਬੰਦੂਕ ਤੇ ਸਿੱਧੀ ਇਹਨਾਂ ਨੇ ਆਣ ਕੇ ਇਹ ਕੁਛ ਨਹੀਂ ਕਿਹਾ, ਜ਼ਿਆਦਾ ਪੈਸਿਆਂ ਦੀ ਗੱਲ ਹੋਈ ਤੇ ਉਹਨਾਂ ਨੇ ਬਸ ਅੰਦਰੋਂ ਫੜ ਕੇ ਸਿੱਧੀ ਲਿਆ ਕੇ ਤੇ ਇਹਨਾਂ ਦੀ ਲੱਤ ਦੇ ਉੱਤੇ ਗੋਲੀ ਚਲਾਤੀ।
ਤੇ ਇਸ ਤੋਂ ਪਹਿਲਾਂ ਵੀ ਕਦੀ ਤੁਸੀਂ ਉੱਥੇ ਗਏ ਹੋ ਜਾਂ ਉਸ ਦਿਨ ਪਹਿਲੀ?
ਨਹੀਂ, ਆਪਾਂ ਜਾਂਦੇ ਰਹਿੰਦੇ ਆ। ਜਦੋਂ ਉਹਨਾਂ ਨੇ ਕਹਿਣਾ ਵਾ ਮੈਨੂੰ 6 ਮਹੀਨਿਆਂ ਬਾਅਦ ਆਇਓ, ਕਦੀ ਉਹਨਾਂ ਨੇ ਕਹਿਣਾ 3 ਮਹੀਨਿਆਂ ਬਾਅਦ ਆਇਓ, ਉਦੋਂ ਫਿਰ ਜਦੋਂ ਜਿੰਨਾ ਉਹ ਟਾਈਮ ਦਿੰਦੇ ਆਪਾਂ ਉਸ ਤੋਂ ਬਾਅਦ ਜਾਂਦੇ ਰਹਿੰਦੇ।
ਤੇ ਕਿੰਨੀ ਕੁ ਪਰਿਵਾਰਕ ਪਹਿਲਾਂ ਸਾਂਝ ਸੀ? ਹਾਲਾਂਕਿ ਹੁਣ ਤਾਂ ਗੋਲੀ ਤੱਕ ਕੰਮ ਪਹੁੰਚ ਗਿਆ, ਇੱਕ ਦੂਜੇ ਨੂੰ ਜਾਨੋਂ ਮਾਰਨ ਤੱਕ ਗੱਲ ਆ ਗਈ।
ਮੈਨੂੰ ਲੱਗਦਾ ਸਾਡੀ ਮੈਰਿਜ ਤੋਂ ਪਹਿਲਾਂ ਦੀ ਇਹਨਾਂ ਦੀ ਸਾਂਝ ਹੈਗੀ ਹੈ, ਯਾਰੀ ਦੋਸਤੀ ਸੀ। ਆਪਾਂ ਵੀ ਕਾਫੀ ਵਾਰੀ ਇਹਨਾਂ ਦੇ ਜਦੋਂ ਪੈਸੇ ਦਿੱਤੇ ਉਦੋਂ ਮੈਂ ਖੁਦ ਇਹਨਾਂ ਦੇ ਨਾਲ ਗਈ ਆ। ਮੇਰੇ ਬੱਚੇ ਛੋਟੇ ਛੋਟੇ ਸੀ, ਹੁਣ ਮੇਰੇ ਬੱਚੇ ਵਿਆਹੇ ਵੀ ਗਏ ਜੇ। ਤੇ ਉਦੋਂ ਲੈ ਤੇ ਇਹਨਾਂ ਨੇ ਵਿਆਜੀ ਸੀ, ਪਰ ਮੁੜ ਕੇ ਇੱਕ ਦੋ ਵਾਰੀ ਹਿਸਾਬ ਹੋਇਆ ਜੇ ਕਦੀ ਮੈਂ ਕਹਿੰਦੇ ਦੇ ਦਾਂਗਾ, ਅੱਜ ਦੇ ਦਾਂਗਾ, ਕੱਲ ਦੇ ਦਾਂਗਾ, ਨਾ ਵੀ ਨਹੀਂ ਕਰਦੇ ਤੇ ਦਿੰਦੇ ਵੀ ਨਹੀਂ। ਪਰ ਸਾਨੂੰ ਇਹ ਕੀ ਪਤਾ ਹੀ ਅਸੀਂ ਪੈਸੇ ਦੇ ਕੇ ਆਪਣੀ ਲੱਤ ਤੇ ਨਹੀਂ ਤੇ ਲੱਤ ਫਿਰ ਸਾਡੀ ਉਦੋਂ ਹੀ ਚਲੇਗੀ, ਉਦੋਂ ਹੀ ਪੈਸੇ ਦਿੱਤੇ ਨਾਲ ਹੀ ਸਾਡੀ ਲੱਤ ਉਹਨਾਂ ਦੇ।
ਹੁਣ ਇੱਕ ਤਾਂ ਤੁਹਾਡੇ ਜਿਹੜਾ ਰਿਲੇਸ਼ਨ ਖਰਾਬ ਹੋਇਆ, ਦੂਜਾ ਤੁਹਾਡੇ ਪਤੀ ਦੀ ਲੱਤ ਵੀ ਚਲੇ ਗਈ, ਉਹਦੇ ਤੇ ਖਰਚਾ ਵੀ ਕਾਫੀ ਆਇਆ ਹੋਣਾ। ਹੁਣ ਇਸ ਵੇਲੇ ਪਰਿਵਾਰ ਮੰਗ ਕੀ ਕਰ ਰਿਹਾ?
ਸਾਨੂੰ ਇਨਸਾਫ ਨਹੀਂ ਮਿਲਣ ਡਿਆ, ਸਾਡੀ ਕੋਈ ਕਾਰ ਸੁਣਵਾਈ ਨਹੀਂ ਹੁੰਦੀ ਵੀ। ਆਪਾਂ ਦੀਨਾ ਨਗਰ ਵੀ ਗਏ ਆ, ਕਦੀ ਉਹ ਆਪਣੀ ਇਨਕੁਆਇਰੀ ਦੀਨਾ ਨਗਰ ਲੈ ਜਾਂਦੇ, ਕਦੀ ਅੰਮ੍ਰਿਤਸਰ ਲੈ ਜਾਂਦੇ ਆ। ਅਸੀਂ ਅੰਮ੍ਰਿਤਸਰ ਵੀ ਪੇਸ਼ ਹੋਏ ਆ, ਬਟਾਲੇ ਵੀ ਆਪਾਂ ਪੇਸ਼ ਹੁੰਦੇ ਰਹੇ ਆ, ਦੀਨਾ ਨਗਰ ਵੀ ਪੇਸ਼ ਹੋਏ, ਪਰ ਸਾਡੀ ਕੋਈ ਕਾਰਵਾਈ ਨਹੀਂ ਹੋਈ, ਨਾ ਸਾਡੀ ਕੋਈ ਸੁਣਵਾਈ ਨਹੀਂ ਹੋਣ ਡਈ। ਉਹ ਕਹਿੰਦੇ ਸਾਨੂੰ ਉੱਪਰੋਂ ਅਪਰੋਚ ਹੈਗੀ ਉਹਨਾਂ ਨੂੰ, ਉਹ ਕਹਿੰਦੇ ਸਾਨੂੰ ਉੱਪਰੋਂ ਉਹਨਾਂ।
ਯਾਨੀ ਕਿ ਤੁਹਾਡੇ ਅੱਛਾ, ਕਿਉਂਕਿ ਸਭ ਤੋਂ ਵੱਡਾ ਐਵੀਡੈਂਸ ਹੁੰਦਾ ਕਿ ਪਤਾ ਲੱਗੇ ਸਬੂਤ, ਉਹਦੇ ਵਿੱਚ ਤਾਂ ਗੋਲੀ ਚਲਾਉਂਦਾ ਉਹ ਸ਼ਖਸ ਨਜ਼ਰ ਆ ਰਿਹਾ, ਪਰ ਫਿਰ ਵੀ ਗ੍ਰਿਫਤਾਰੀ ਨਹੀਂ ਕੀਤੀ ਗਈ।
ਪਰ ਜੇ ਮੇਰੀ ਵੀਡੀਓ ਸਾਡੀ ਨਾ ਨਾ ਹੁੰਦੀ, ਮੇਰੇ ਕੋਲ ਵੀਡੀਓ ਨਾ ਹੁੰਦੀ, ਫਿਰ ਸਾਡੀ ਕੋਈ ਇੰਨੀ ਵੀ ਨਹੀਂ ਸਾਡੀ ਸੁਣਵਾਈ ਹੋਣੀ।
ਹੋ ਸਕਦਾ ਤੁਹਾਡੇ ਤੇ ਹੀ ਕੋਈ ਕਾਰਵਾਈ ਕਰਵਾ ਦਿੱਤੀ।
ਉਹਨਾਂ ਸਾਡੇ ਤੇ ਪਰਚਾ ਦੇ ਦੇਣਾ ਸੀ ਨਾ। ਉਹ ਕਹਿੰਦੇ ਸਾਡਾ ਮੇਰਾ ਬੇਟਾ ਜਿੱਥੇ ਭਗਵੰਤ ਮਾਨ ਦਾ ਵਿਆਹ ਵਾ, ਉੱਥੇ ਮੇਰਾ ਬੇਟਾ ਵਿਆਹਿਆ। ਇਹ ਕਰਕੇ ਸਾਡੀ।
ਇੱਕ ਦੋ ਵੀਡੀਓ ਨਜ਼ਰ ਆਉਂਦੀਆਂ, ਇੱਕ ਤਾਂ ਬਿਲਕੁਲ ਫਰੰਟ ਤੋਂ ਜਿਹੜੀ ਤੁਹਾਡੇ ਫੋਨ ਦੇ ਨਾਲ ਬਣੀ ਹੈ, ਇੱਕ ਪਿੱਛੋਂ ਵੀ, ਉਹ ਕਿਹਨੇ ਬਣਾਈ ਸੀ? ਤੁਹਾਡੇ ਡਰਾਈਵਰ ਨੇ?
ਪਿੱਛੋਂ ਸਾਡੇ ਡਰਾਈਵਰ ਆ ਨਾ, ਡਰਾਈਵਰ ਤੇ ਬਾਹਰ ਆਪਾਂ ਡਰਾਈਵਰ ਨੂੰ ਅੰਦਰ ਨਹੀਂ ਖੜਿਆ ਵੀ ਆਹ ਨਾਲ ਦੋ ਇੱਕ ਲੇਡੀ ਸੀ ਸਾਡੇ ਨਾਲ, ਉਹਨੇ ਬਣਾਈ ਵੀਡੀਓ। ਤੇ ਉਹਦੇ ਵਿੱਚ ਉਹ ਤੇ ਫਿਰ ਡਰਦੀ ਚਲੇ ਗਈ, ਭੱਜ ਗਈ ਬਾਹਰ। ਤੇ ਮੈਂ ਤਾਂ ਉੱਥੇ ਖੜੀ ਤੇ ਮੈਂ ਇਹਨਾਂ ਨੂੰ ਛੱਡ ਕੇ ਥੋੜੀ ਜਾ ਸਕਦੀ ਕਿਤੇ।
ਤਾਂ ਬਿਲਕੁਲ ਜਿਸ ਤਰੀਕੇ ਦੇ ਨਾਲ ਇਹ ਪਰਿਵਾਰ ਜੋ ਕਿ ਪੀੜਤ ਪਰਿਵਾਰ ਹੈ, ਜਿਨ੍ਹਾਂ ਦਾ ਕਹਿਣਾ ਹੈ ਕਿ ਭਾਵੇਂ ਇਹ ਝਗੜਾ ਪੈਸੇ ਦਾ ਸੀ, ਪੈਸੇ ਕਰਕੇ ਗੱਲ ਗੋਲੀ ਚੱਲਣ ਤੱਕ ਪਹੁੰਚੀ, ਪਰ ਹੁਣ ਉਹਨਾਂ ਦਾ ਕਹਿਣਾ ਕਿ ਅਸੀਂ ਪੈਸੇ ਦੀ ਮੰਗ ਨਹੀਂ ਕਰ ਰਹੇ ਬਲਕਿ ਇਨਸਾਫ ਦੀ ਮੰਗ ਕਰ ਰਹੇ ਹਾਂ। ਔਰ ਪੰਜਾਬ ਦੇ ਡੀਜੀਪੀ ਨੂੰ, ਪੰਜਾਬ ਦੇ ਜਿਹੜੇ ਮੁੱਖ ਮੰਤਰੀ ਤੱਕ ਨੂੰ ਉਹਨਾਂ ਵੱਲੋਂ ਅਪੀਲ ਕੀਤੀ ਗਈ ਹੈ। ਰਜਿੰਦਰ ਸਿੰਘ ਦੇ ਬੇਟੇ ਮੇਰੇ ਨਾਲ ਨੇ। ਤੁਹਾਡੇ ਫਾਦਰ ਸਾਹਿਬ ਉੱਥੇ ਜਾਂਦੇ ਨੇ, ਮਦਰ ਤੁਹਾਡੇ ਨਾਲ ਸੀ, ਹਾਲਾਂਕਿ ਇੱਕ ਲੇਡੀ ਵੀ ਸੀ, ਪਰ ਇੰਨੇ ਦਿਨ ਬੀਤ ਜਾਣ ਤੋਂ ਬਾਅਦ ਵੀ ਇੰਨਾ ਵੱਡਾ ਐਵੀਡੈਂਸ ਵੀ ਹੋਵੇ ਫਿਰ ਵੀ ਕਾਰਵਾਈ ਨਾ ਹੋਣਾ, ਕੀ ਤੁਹਾਨੂੰ ਕੀ ਲੱਗਦਾ ਕਿ ਕਿੱਥੇ ਕੋਈ ਨਾ ਕੋਈ ਐਸੀ ਗੱਲ ਹੈ ਜਿਹਦੇ ਕਰਕੇ ਇਹ ਕਾਰਵਾਈ ਨਹੀਂ ਕਰ ਰਹੀ ਪੁਲਿਸ?
ਸਰ, ਇਹ ਸਾਫ ਸਿਸਟਮ ਦਾ ਫੇਲੀਅਰ ਆ, ਠੀਕ ਆ। ਵੀਡੀਓ ਕਾਲ ਆ, ਬੰਦਾ ਘਰ ਬੈਠਾ ਆ, ਠੀਕ ਆ। ਇਹ ਤੋਂ ਇਲਾਵਾ ਕੀ ਚਾਹੀਦਾ ਪੰਜਾਬ ਨੂੰ? ਰੰਗਲਾ ਪੰਜਾਬ ਆ, ਫਿਰ ਰੰਗ ਉਹ ਘਰ ਬੈਠੇ ਰੰਗ ਆਪਣੇ ਖੇਡਦੇ ਪਏ ਨੇ। ਮੈਂ ਪਰਸੋਂ ਆਪਣੀ ਅੱਖੀਂ ਉਹ ਬੰਦੇ ਨੂੰ ਘਰੇ ਦੇਖਿਆ, ਉਹਦੀ ਵਾਈਫ ਨੂੰ, 307 ਦਾ ਉਹਦੇ ਤੇ ਪਰਚਾ ਆ, ਠੀਕ ਆ। ਪੁਲਿਸ ਉਹਨੂੰ ਫੜਦੀ ਨਹੀਂ ਪਈ। ਮੈਂ ਆਪਣੀ ਅੱਖੀਂ ਵੇਖਿਆ, ਮਤਲਬ ਮੈਂ ਦੇਖ ਸਕਦਾ, ਪੁਲਿਸ ਨੂੰ ਨਹੀਂ ਦਿਖਦਾ ਪਿਆ ਕੀ ਚੱਲਦਾ ਪਿਆ ਆ। ਮੈਂ ਐਸੇ
ਪਰ ਜਿੱਦਾਂ ਤੁਹਾਡੇ ਫਾਦਰ ਕਹਿੰਦੇ ਅਸੀਂ ਹੁਣ ਤੱਕ ਦੀਨਾ ਨਗਰ ਵੀ ਜਾਏ, 20,000 ਰੁਪਈਆ ਵੀ ਦੇਤਾ, ਸਾਡੀ ਗੱਡੀ ਵੀ ਨਹੀਂ ਸੀ ਦੇ ਰਹੇ, ਕੀ ਕਾਰਨ ਲੱਗ ਰਿਹਾ, ਕਿੱਥੇ ਕੋਈ ਐਸਾ ਲੂਪ ਹੋਲ ਲੱਗ ਰਿਹਾ ਕਿ ਤੁਹਾਡੇ ਜੋ ਹੈ ਬਿਆਨਾਂ ਤੇ ਕਾਰਵਾਈ ਕਰਨ ਦੀ ਬਜਾਏ ਤੁਹਾਨੂੰ ਪਰੇਸ਼ਾਨ ਕੀਤਾ ਜਾ?
ਸਰ, ਇਹਦੇ ਵਿੱਚ ਇਹੋ ਲੱਗਦਾ ਪਿਆ ਕਿ ਜਿਹੜਾ ਕ੍ਰਾਈਮ ਕਰਦਾ ਉਹ ਘਰੇ ਬੈਠੇ, ਜਿਹਦੇ ਸੱਟ ਵੱਜਦੀ ਆ ਉਹ ਧੱਕੇ ਖਾਵੇ, ਠੀਕ ਆ। ਮਤਲਬ ਕਿ ਜਿਹਨੇ ਸੱਟ ਮਾਰੀ ਆ ਉਹ ਐਸ਼ ਕਰੇ, ਠੀਕ ਆ। ਫਿਰ ਪੰਜਾਬ ਕ੍ਰਾਈਮ ਦਾ ਬਣ ਗਿਆ ਨਾ, ਕਿ ਜਿਹੜੇ ਬੰਦੇ ਨੇ ਕ੍ਰਾਈਮ ਕਰਨਾ ਆ ਉਹ ਘਰੇ ਆਰਾਮ ਨਾਲ ਬੈਠੇ, ਠੀਕ ਆ। ਤੇ ਉਸ ਤੋਂ ਬਾਅਦ ਜਿਹੜੇ ਬੰਦਾ ਸੱਟ ਵੱਜੀ ਆ ਉਹ ਧੱਕੇ ਖਾਵੇ, ਪੁਲਿਸ ਕੋ ਵੀ ਖਾਵੇ, ਹਸਪੀਟਲ ਵੀ ਖਾਵੇ, ਠੀਕ ਆ। ਤੇ ਬਾਅਦ ਵਿੱਚ
ਜਿਸ ਤਰ੍ਹਾਂ ਤੁਹਾਡੇ ਪਿਤਾ ਦੀ ਲੱਤ ਵੀ ਜਾ ਚੁੱਕੀ ਹੈ, ਹਸਪੀਟਲ ਦੇ ਵਿੱਚ ਵੀ ਕਾਫੀ ਖਰਚਾ ਆਇਆ ਹੋਣਾ, ਹਾਲਾਂਕਿ 22 ਸਾਲ ਪਹਿਲਾਂ ਦਾ 5 ਲੱਖ ਦਾ ਰੌਲਾ ਜਿਹੜਾ ਕਿ ਹੁਣ ਕਾਫੀ ਲੱਖਾਂ ਜਾਂ ਕਰੋੜਾਂ 'ਚ ਬਦਲ ਗਿਆ ਹੋਏਗਾ, ਪਰ ਕੀ ਸਮਝਦੇ ਹੋ ਕਿ ਜੇਕਰ ਕੋਈ ਆਪਣੇ ਹੀ ਪੈਸੇ ਮੰਗਣ ਜਾਂਦਾ ਹੈ, ਉਸ ਤੋਂ ਬਾਅਦ ਉਹਦੇ ਤੇ ਹਮਲਾ ਹੋ ਜਾਂਦਾ, ਬਾਅਦ 'ਚ ਇਨਸਾਫ ਨਹੀਂ ਮਿਲਦਾ?
ਸਰ, ਪੈਸੇ ਕਿਸੇ ਤੋਂ ਨਾ ਮੰਗਣ ਜਾਓ, ਮੈਂ ਇਹੋ ਕਹੂੰਗਾ। ਜੇ ਪੈਸੇ ਲੈ ਕੇ ਜਾਣੇ, ਆਪਣਾ ਕੋਈ ਜੀ ਗਵਾਓਗੇ। ਕਿਸਮਤ ਠੀਕ ਸੀ, ਬਚ ਗਏ, ਪਰ ਉਹਨਾਂ ਨੇ ਮਾਰਨ ਵੱਲੋਂ ਕੋਈ ਕਮੀ ਨਹੀਂ ਛੱਡੀ, ਠੀਕ ਆ।
ਤੇ ਹੁਣ ਇਹੋ ਹੀ ਆ ਕਿ ਪੰਜਾਬ ਨੂੰ ਹੱਥ ਜੋੜੋ ਤੇ ਬਾਹਰ ਜਾਓ, ਠੀਕ ਆ।
ਤਾਂ ਬਿਲਕੁਲ, ਇਹ ਤੁਸੀਂ ਦੇਖੋ ਕਿ ਇਸ ਪੀੜਤ ਪਰਿਵਾਰ ਦੀ ਇਹ ਕਹਾਣੀ ਹੈ ਜੋ ਖੁਦ ਇਹ ਗੱਲ ਕਹਿ ਰਹੇ ਹੈ ਕਿ ਜੇਕਰ ਤੁਹਾਡੇ ਨਾਲ ਕੋਈ ਐਸਾ ਅਪਰਾਧ ਹੋ ਜਾਂਦਾ ਤਾਂ ਇਨਸਾਫ ਦੀ ਉਮੀਦ ਜੋ ਹੈ ਉਹ ਘੱਟ ਰੱਖਣੀ ਚਾਹੀਦੀ। ਹਾਲਾਂਕਿ ਪਰਿਵਾਰ ਦੇ ਇਸ ਪੂਰੀ ਮੰਗ ਤੋਂ ਬਾਅਦ ਪੰਜਾਬ ਦੇ ਡੀਜੀਪੀ, ਮੁੱਖ ਮੰਤਰੀ, ਐਸਐਸਪੀ, ਡੀਆਈਜੀ ਕੀ ਕੁਝ ਫੈਸਲਾ ਕਰਦੇ ਨੇ, ਉਹ ਦੇਖਣ ਵਾਲਾ ਜਿਹੜਾ ਆਉਣ ਵਾਲਾ ਸਮਾਂ ਦੱਸੇਗਾ।